ਅੱਜ ਸੁਲਤਾਨਪੁਰ ਲੋਧੀ ਹਲਕੇ ਦੇ ਪਿੰਡ ਨੂਰਪੁਰ ਖੀਰਾਂਵਾਲੀ ਵਿਖੇ ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਪੰਚਾਇਤ ਜ਼ਮੀਨ ਦੀ ਜ਼ਮੀਨ ਤੇ ਕਿਸਾਨਾਂ ਵੱਲੋਂ ਕੀਤਾ ਗਿਆ 28 ਕਿੱਲਿਆਂ ਦਾ ਕਬਜ਼ਾ ਛੁਡਵਾਇਆ ਗਿਆ ਅਤੇ ਬਾਅਦ 'ਚ ਸਰਬਸੰਮਤੀ ਨਾਲ ਗੁਰੂ ਘਰ ਵਿਖੇ ਜ਼ਮੀਨ ਦੀ ਖੁੱਲੀ ਬੋਲੀ ਕਰਵਾਈ ਗਈ ਅਤੇ ਪਰਚੀ ਸਿਸਟਮ ਦੇ ਨਾਲ ਕਿਸਾਨਾਂ ਨੂੰ ਇਹ ਜ਼ਮੀਨਾਂ ਠੇਕੇ ਤੇ ਦਿੱਤੀਆਂ ਗਈਆਂ। ਉਹਨਾਂ Punjab ਦੇ ਹੋਰ ਵੀ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਪੰਚਾਇਤ ਦੀਆਂ ਜ਼ਮੀਨਾਂ ਤੇ ਕਬਜ਼ੇ ਨਾ ਕਰਨ ਅਤੇ ਜਿਨ੍ਹਾਂ ਨੇ ਕੀਤੇ ਨੇ ਉਹ ਆਪਣੀ ਸਹਿਮਤੀ ਦੇ ਨਾਲ ਕਬਜ਼ੇ ਛੱਡ ਦੇਣ ਅਤੇ ਸਰਕਾਰੀ ਖਜ਼ਾਨੇ 'ਚ ਆਪਣੀ ਬਣਦੀ ਰਕਮ ਜਮ੍ਹਾਂ ਕਰਵਾ ਕੇ ਆਪਣੀ ਜ਼ਮੀਨ ਲੈ ਲੈਣ।
ਨੂਰਪੁਰ ਖੀਰਾਂ ਵਾਲੀ ਪਿੰਡ ਆ, ਇਹਦੇ ਤੇ ਲੰਮੇ ਸਮੇਂ ਤੋਂ ਕਿਸਾਨ ਵੀਰਾਂ ਨੇ ਕਬਜ਼ਾ ਕੀਤਾ ਆ 28 ਏਕੜ ਦੇ ਕਰੀਬ ਜ਼ਮੀਨ। ਇਹਨਾਂ ਵੀਰਾਂ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੇ ਕਿਸਾਨ ਵੀਰਾਂ ਦਾ ਤੇ ਸਮੂਹ ਖੀਰਾਂ ਵਾਲੀ ਦੇ ਜਿੰਨੇ ਵੀ ਨਗਰ ਨਿਵਾਸੀ ਆ ਸਾਰੇ ਭਰਾਵਾਂ ਦਾ, ਜਿਨ੍ਹਾਂ ਨੇ ਇੱਕ ਦੂਜੇ ਨੂੰ ਅਵੇਅਰ ਕਰਕੇ ਇਹ ਜ਼ਮੀਨ ਅੱਜ ਪਿੰਡ ਦੇ ਪੰਚਾਇਤ ਦੇ ਹਵਾਲੇ ਕੀਤੀ ਆ। 28,800 ਰੁਪਏ ਨੂੰ ਇਹ ਪ੍ਰਤੀ ਏਕੜ ਬਰਾਨੀ ਜ਼ਮੀਨ, ਜਿਹਦਾ ਕਰਕੇ ਘੱਟ ਰੇਟ ਤੇ ਗਈ ਆ। ਅਗਾਂਹ ਆਉਣ ਵਾਲੇ ਸਮੇਂ 'ਚ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ Punjab ਜੀ ਨੂੰ ਬੇਨਤੀ ਕਰਕੇ ਪੰਚਾਇਤੀ ਜ਼ਮੀਨਾਂ ਲਈ ਕੋਈ ਖਾਸ ਕੋਟੇ 'ਚੋਂ ਕਨੈਕਸ਼ਨ ਲਵਾਂਗੇ ਜਾਂ ਸੋਲਰ ਸਿਸਟਮ ਦੇ ਆਪਾਂ ਬੋਰ ਕਰਾਵਾਂਗੇ, ਜਾਂ ਤਾਂ ਜੋ ਬਿਜਲੀ ਦੀ ਵੀ ਬਚਤ ਹੋਵੇ ਤੇ ਜਿਹੜੀਆਂ ਸਾਡੀਆਂ ਜ਼ਮੀਨਾਂ ਉਹਨਾਂ ਦੀ ਸਿੰਚਾਈ ਵੀ ਹੋਵੇ। ਤੇ ਮੈਂ ਸਮੂਹ Punjab ਦੇ ਜਿੰਨੇ ਵੀ ਕਿਸਾਨ ਨੇ ਜਿਨ੍ਹਾਂ ਕਬਜ਼ਾ ਕੀਤਾ ਸ਼ਾਮਲਾਟ ਮੁਸ਼ਤਰਕਾ ਮਾਲਕਾਨਾ ਪੰਚਾਇਤੀ ਜ਼ਮੀਨਾਂ ਤੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਜਿਵੇਂ ਇਹ ਕਿਸਾਨ ਵੀਰ ਅੱਗੇ ਆਏ ਨਾ, ਇਸੇ ਤਰ੍ਹਾਂ ਅੱਗੇ ਆ ਕੇ ਆਪਾਂ ਪੰਚਾਇਤੀ ਜ਼ਮੀਨਾਂ ਪਿੰਡ ਦੇ ਹਵਾਲੇ ਕਰੀਏ। ਇਹ ਪੈਸੇ ਕੋਈ ਇਹ ਨਹੀਂ ਵੀ ਕਿਸੇ ਲੀਡਰ ਨੇ ਜਾਂ ਕੋਈ ਸਰਕਾਰ ਨੇ ਲੈ ਜਾਣੇ ਆ, ਇਹ ਪੈਸੇ ਤੁਹਾਡੇ ਹੀ ਨਗਰ ਤੇ ਲੱਗਣੇ ਆ, ਤੁਹਾਡੇ ਪਿੰਡ ਦੇ ਵਿਕਾਸ ਤੇ ਲੱਗਣੇ ਆ। ਤੇ ਇਹਨਾਂ ਬੰਦਿਆਂ ਦੀ ਵੇਖੋ ਸੋਚ ਕਿੱਡੀ ਵਧੀਆ ਆ। ਇਹਨਾਂ ਆਪ ਕਿਹਾ ਵੀ ਜੇ ਅਸੀਂ ਇਸ ਝਗੜੇ 'ਚ ਨਾ ਪੈਂਦੇ, ਪੰਚਾਇਤੀ ਪੈਲੀ ਨਾਲ, ਡਿਪਾਰਟਮੈਂਟ ਨਾਲ ਤੇ ਲੋਕਾਂ ਨਾਲ ਨਾ ਕੇਸ ਝਗੜਦੇ, ਤੇ ਹੋ ਸਕਦਾ ਜਿੰਨੀ ਜਿੰਨੀ ਪੈਲੀ ਸਾਡੇ ਕੋਲ ਇਹ ਪੰਚਾਇਤੀ ਸੀ ਨਾ, ਕਿਸੇ ਕੋਲ 2 ਏਕੜ ਆ, ਕਿਸੇ ਕੋਲ 3 ਏਕੜ ਆ। ਇਹ ਕਹਿੰਦੇ ਵੀ ਅਸੀਂ ਮਿਹਨਤ ਕਰਦੇ, ਪੈਸੇ ਖੱਜਲ ਖਰਾਬ ਨਾ ਨਾ ਕਰਦੇ, ਇੰਨੀ ਇੰਨੀ ਜ਼ਮੀਨ ਅਸੀਂ ਮਿਹਨਤ ਕਰਕੇ ਮੁੱਲ ਲੈ ਜਾਣੀ। ਕਹਿਣ ਦਾ ਭਾਵ 28 ਕਿੱਲਿਆਂ ਤੇ ਕਬਜ਼ਾ ਕੀਤਾ ਤੇ 28 ਕਿੱਲੇ ਇਹਨਾਂ ਪਿੰਡ ਚੋਂ ਹੋਰ ਕਿਸੇ ਲੋੜਵੰਦ ਦੀ ਮੁੱਲ ਲੈ ਲੈਣੀ ਮਿਹਨਤ ਕਰਕੇ। ਤੇ ਇਹ ਤੇ ਵੇਖੋ ਇੱਕ ਮੈਸੇਜ ਹੀ ਆ ਵੀ ਜੇ ਆਪਾਂ ਚੰਗੇ ਕੰਮ ਕਰਦੇ ਆ, ਕਿਰਤ ਕਰਦੇ ਆ, ਉਹ ਕਿਰਤ ਦੇ ਪੈਸੇ ਨਾਲ ਹੀ ਬਰਕਤ ਪੈਂਦੀ ਆ। ਜੇ ਆਪਾਂ ਭਾਵੇਂ ਪੰਚਾਇਤ ਦੀ ਆ, ਸਰਕਾਰੀ ਜ਼ਮੀਨ ਆ, ਤੇ ਭਾਵੇਂ ਕਿਸੇ ਵਿਅਕਤੀ ਵਿਸ਼ੇਸ਼ ਦੀ ਜ਼ਮੀਨ ਆ, ਜਦੋਂ ਆਪਾਂ ਕਬਜ਼ਾ ਕਰਦੇ ਆ ਉਹਦੀ ਬਦਅਸੀਸ ਉਸ ਬੰਦੇ ਦੀ ਲੈ ਕੇ ਬਹਿ ਜਾਂਦੀ ਆ, ਉਹ ਵੱਡਾ ਨੁਕਸਾਨ ਕਈ ਵਾਰ ਕਰ ਦਿੰਦੀ ਆ। ਆਪਾਂ ਤੇ ਉਹ ਬੇਨਤੀ ਕਰਾਂਗੇ ਵੀ ਜੇ ਕੋਈ ਤੁਹਾਡੇ ਕੋਲ ਸਰਕਾਰੀ ਪੰਚਾਇਤੀ ਜ਼ਮੀਨ ਆ, ਉਹ ਆਪਦੇ ਪਿੰਡ ਦੇ ਆਪਦੀ ਪੰਚਾਇਤ ਦੇ ਹਵਾਲੇ ਕਰੋ ਤੇ ਉਹਦੇ ਪੈਸੇ ਨਾਲ ਤੁਹਾਡੇ ਪਿੰਡ ਦਾ ਵਿਕਾਸ ਹੋਵੇ ਤੇ ਤੁਹਾਡੀ ਵੀ ਜਿਹੜੀ ਫਸਲ ਆ ਉਹਦੇ 'ਚ ਬਰਕਤ ਪਵੇ, ਤੁਹਾਡੇ ਬੱਚੇ ਚੜ੍ਹਦੀਆਂ ਕਲਾਂ 'ਚ ਰਹਿਣ ਤੇ ਅਗਾਂਹ ਅਫਸਰ ਬਣ ਕੇ ਤੁਹਾਡੇ ਪਿੰਡ ਦਾ ਨਾਂ, ਤੁਹਾਡੇ ਇਲਾਕੇ ਦਾ ਨਾਂ, ਤੁਹਾਡੇ ਪਰਿਵਾਰ ਦਾ ਨਾਂ ਰੋਸ਼ਨ ਕਰਨ। ਤੇ ਉਹ ਪਿੰਡ ਆ ਖੀਰਾਂ ਵਾਲੀ ਜਿੱਥੋਂ ਵੱਡੇ ਵੱਡੇ ਕਬੱਡੀ ਖਿਡਾਰੀ ਹੋਏ ਆ। ਜੇ ਮਾਂ ਖੇਡ ਕਬੱਡੀ ਦੀ ਗੱਲ ਕਰੀਏ ਤੇ ਮੈਨੂੰ ਲੱਗਦਾ ਵੀ ਇੱਥੋਂ ਭਲਵਾਨਾਂ ਨੇ ਕਬੱਡੀ ਦੀ ਸ਼ੁਰੂਆਤ ਹੀ ਇਸ ਪਿੰਡ ਤੋਂ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਕਬੱਡੀ ਦੇ ਪਲੇਅਰ ਪੈਦਾ ਹੋਏ, ਕਬੱਡੀ ਕੱਪ ਜਿੱਤੇ। ਇੱਥੋਂ ਗੱਗੀ ਖੀਰਾਂ ਵਾਲੀ ਆ ਜਿਹੜਾ ਅੱਜ ਵੀ ਸਾਡਾ ਭਰਾ ਖੇਡਣ ਗਿਆ ਮੈਚ, ਉਹਨਾਂ ਦੇ ਪਿਤਾ ਜੀ ਜਿਹੜੇ ਦੋ ਵਾਰ ਦੇ ਸਰਪੰਚ ਰਹੇ ਆ, ਉਹ ਵੀ ਆਏ ਆ। ਨਾਲ ਮੇਰੇ ਸਤਿਕਾਰਯੋਗ ਇੱਥੋਂ ਹਲਕਾ ਇੰਚਾਰਜ ਅਰਜਨ ਅਵਾਰਡੀ ਸਰਦਾਰ ਸੱਜਣ ਸਿੰਘ ਚੀਮਾ ਜੀ ਵੀ ਮੌਜੂਦ ਨੇ। ਇਹਨਾਂ ਦਾ ਵੀ ਧੰਨਵਾਦ ਵੀ ਚੰਗੇ ਪਿੰਡ ਚੰਗੇ ਲੋਕ ਨੇ ਜਿਨ੍ਹਾਂ ਨੇ ਆਪ ਅੱਗੇ ਆ ਕੇ ਪੰਚਾਇਤੀ ਪੈਲੀ ਦੀ ਬੋਲੀ ਕਰਾ ਕੇ ਚੁਕੌਤੇ ਤੇ ਪੈਲੀ ਲਈ। ਵੇਖੋ, ਘੱਟ ਤੋਂ ਘੱਟ 6-7 ਲੱਖ ਰੁਪਈਆ, 8.5 ਲੱਖ, 8.5 ਲੱਖ ਰੁਪਈਆ ਤੇ ਅੱਜ ਹੀ ਇਸ ਜ਼ਮੀਨ ਤੋਂ ਆ ਗਿਆ। ਤੇ ਪ੍ਰਮਾਤਮਾ ਕਿਰਪਾ ਕਰੇ ਇਸੇ ਤਰ੍ਹਾਂ ਹੀ ਹਰ ਪਿੰਡ ਦੀ ਆਪਦੀ ਪੰਚਾਇਤ ਦੀ ਜ਼ਮੀਨ ਆ, ਤੇ ਜੇ ਜ਼ਮੀਨਾਂ ਚੁਕੌਤੇ ਤੇ ਚੜ੍ਹਨ ਤੇ ਮੈਨੂੰ ਲੱਗਦਾ ਵਾ ਵੀ ਪਿੰਡਾਂ ਨੂੰ ਵਿਕਾਸ ਲਈ ਕਿਸੇ ਗ੍ਰਾਂਟ ਦੀ ਲੋੜ ਨਹੀਂ ਪੈਣੀ, ਇਹਨਾਂ ਪੈਸਿਆਂ ਨਾਲ ਹੀ ਪਿੰਡ ਦਾ ਵਿਕਾਸ। ਪਹਿਲੀਆਂ ਸਰਕਾਰਾਂ ਦੇ ਵਿੱਚ ਆਪਾਂ ਵੇਖਦੇ ਰਹੇ ਹਾਂ, ਪੰਚਾਇਤੀ ਜ਼ਮੀਨ ਤੋਂ ਕਬਜ਼ਾ ਤੇ ਕੀ ਛੁੱਟਣਾ ਹੁੰਦਾ ਸੀ, ਜਿਹਦੀ ਸਰਕਾਰ ਬਣ ਜਾਣੀ, ਜਿਹੜਾ ਐਮਐਲਏ ਮੰਤਰੀ ਜਿਹੜੇ ਹਲਕੇ 'ਚੋਂ ਬਣ ਜਾਣਾ, ਉਹਨੇ ਆਪਦੇ ਚਹੇਤਿਆਂ ਨੂੰ, ਸਾਥੀਆਂ ਨੂੰ ਕਬਜ਼ਾ ਕਰਾ ਦੇਣਾ, ਕਹਿ ਦੇਣਾ ਵੀ ਆਹ 10 ਕਿੱਲੇ ਜ਼ਮੀਨ ਹੀ, 5 ਕਿੱਲੇ ਤੇਰੀ ਤੇ 5 ਕਿੱਲੇ ਮੇਰੀ ਤੇ ਤੂੰ ਵਾਹ ਲਾ। ਤੇ ਇਸੇ ਤਰ੍ਹਾਂ ਕਰਦਿਆਂ ਕਰਦਿਆਂ ਕਬਜ਼ੇ ਜਿਹੜੇ ਉਹ ਹਜ਼ਾਰਾਂ ਏਕੜਾਂ ਦੇ ਕਬਜ਼ੇ ਹੋ ਗਏ। Aam Aadmi Party ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ, ਇੱਕ ਏਕੜ ਵੀ ਕੋਈ ਵਿਖਾ ਦੇਣ Punjab ਦੇ ਵਿੱਚ ਵੀ ਸਾਡੇ Aam Aadmi Party ਦੇ ਕਿਸੇ ਐਮਐਲਏ, ਕਿਸੇ ਹਲਕਾ ਇੰਚਾਰਜ, ਕਿਸੇ ਮੰਤਰੀ ਜਾਂ ਕਿਸੇ ਲੀਡਰ ਨੇ ਕਿਸੇ ਦਾ ਕਬਜ਼ਾ ਕਰਾਇਆ ਹੋਵੇ ਜਾਂ ਆਪ ਕਬਜ਼ਾ ਕੀਤਾ ਹੋਵੇ। Aam Aadmi Party ਆਮ ਲੋਕਾਂ ਦੀ ਪਾਰਟੀ ਆ ਤੇ ਲੋਕਾਂ ਨੂੰ ਵੀ ਥੱਲੇ ਗਰਾਊਂਡ ਤੇ ਪਤਾ ਲੱਗਦਾ ਰਹਿੰਦਾ ਵੀ ਵਾਕਈ Aam Aadmi Party ਦੀ ਸਰਕਾਰ ਸਾਡੀ ਸਰਕਾਰ, ਇਹ 'ਚ ਸੁਣਵਾਈ ਹੁੰਦੀ। ਹੁੰਦੀ ਸੁਣਵਾਈ ਕਿ ਨਹੀਂ ਭਰਾ ਹੁੰਦੀ? ਹਾਂਜੀ। ਫਿਰ ਇਹਨਾਂ ਨਾਲ ਸਾਡਾ ਇੰਨਾ ਪਿਆਰ ਆ, ਭਾਵੇਂ ਸਾਡੇ ਇਹਨਾਂ ਨਾਲ ਕੇਸ ਚੱਲਦੇ ਆ, ਅਸੀਂ ਠੇਕੇ ਤੇ ਫੇਰ ਇਹਨਾਂ ਨੂੰ ਜ਼ਮੀਨ ਦਿੱਤੀ। ਤੁਹਾਨੂੰ ਦਿੱਤੀ ਕਿ ਬਾਹਰ ਦਿੱਤੀ ਜੀ? ਇਹਨਾਂ ਭਰਾਵਾਂ ਕਿਹਾ ਵੀ ਸਾਨੂੰ ਦੇਣੀ ਜੇ, ਮੈਂ ਕਿਹਾ ਬਿਲਕੁਲ ਤੁਹਾਨੂੰ ਮਿਲੂਗੀ। ਤੇ ਨਾਲੇ ਕਹਿੰਦੇ ਕਿ ਕੇਸ ਨਹੀਂ ਆਪਾਂ ਝਗੜਨਾ, ਮੈਂ ਕਿਹਾ ਨਹੀਂ ਝਗੜਦੇ, ਕੋਈ ਕੇਸ ਨਹੀਂ ਝਗੜਨਾ, ਇਹ ਭਰਾ ਨੇ, ਚੁਕੌਤੇ ਦੇ ਪੈਸੇ ਦਿਆ ਕਰੋ, ਤੁਸੀਂ ਵਾਹਿਆ ਕਰੋ, ਨਜ਼ਾਰੇ ਲਓ। ਹਾਂਜੀ, ਅਫਸਰ ਵੀ ਵਧੀਆ, ਸਾਡੇ ਪਿੰਡਾਂ ਦੇ ਲੋਕ ਵੀ ਵਧੀਆ। ਸਾਡੇ ਏਡੀਸੀ ਰੂਰਲ ਡਿਵੈਲਪਮੈਂਟ, ਇਹਨਾਂ ਦਾ ਵੀ ਧੰਨਵਾਦ, ਇਹ ਵੀ ਇੱਥੇ ਆ ਕੇ ਕਿਸਾਨਾਂ ਦੇ ਨਾਲ ਬਹਿ ਕੇ ਇਹਨਾਂ ਗੱਲਬਾਤ ਕਰਕੇ ਅੱਜ ਚੁਕੌਤੇ ਦੀਆਂ ਪਰਚੀਆਂ ਕੱਟਤੀਆਂ। ਬੀਡੀਓ ਸਾਹਿਬ ਦਾ ਧੰਨਵਾਦ। ਜਦੋਂ ਅਫਸਰ ਚੰਗੇ ਹੋਣ ਨਾ, ਬੀਡੀਓ, ਡੀਡੀਪੀਓ, ਏਡੀਸੀ, ਸੈਕਟਰੀ, ਤੇ ਮੈਨੂੰ ਉਮੀਦ ਕਿਸੇ ਪਿੰਡ ਕੋਈ ਕਬਜ਼ਾ ਨਹੀਂ ਰਹਿ ਸਕਦਾ। ਇਹ ਸਾਡੇ ਅਫਸਰ ਹੀ ਗੋਲਮਾਲ ਕਰਦੇ ਆ, ਰਲਦੇ ਆ ਤੇ ਫੇਰ ਹੀ ਕਬਜ਼ੇ ਹੁੰਦੇ ਆ। ਚੰਗੇ ਅਫਸਰ ਆ ਤੇ ਵੇਖੋ ਇਹਨਾਂ ਆ ਕੇ ਤੇ ਪਰਚੀਆਂ ਵੀ ਕੱਟਤੀਆਂ, ਠੇਕੇ ਦੇ ਚੁਕੌਤੇ ਦੇ ਪੈਸੇ ਵੀ ਮਿਲ ਗਏ।
Punjab ਦੇ ਹੋਰ ਕਿਸਾਨਾਂ ਨੂੰ ਅਪੀਲ ਕਰਨੀ ਚਾਹੁੰਦਾ, ਇਸ ਤਰ੍ਹਾਂ ਅੱਗੇ ਆਓ ਤੇ ਜਿਹੜੀ ਜ਼ਮੀਨਾਂ ਦੇ ਕਬਜ਼ੇ ਕੀਤੇ ਉਹ।
ਮੈਂ Punjab ਦੇ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਜਿਨ੍ਹਾਂ ਦੇ ਜ਼ਮੀਨਾਂ ਤੇ ਕਬਜ਼ੇ ਆ, ਸਰਕਾਰੀ ਪੰਚਾਇਤੀ ਜ਼ਮੀਨਾਂ ਤੇ, ਉਹਨਾਂ ਨੂੰ ਵੀ, ਤੇ ਨਾਲ ਬੀਡੀਓ, ਡੀਡੀਪੀਓ, ਏਡੀਸੀ ਤੇ ਪੰਚਾਇਤ ਸੈਕਟਰੀ, ਉਹਨਾਂ ਅਫਸਰਾਂ ਨੂੰ ਵੀ ਬੇਨਤੀ ਕਰਦਾ ਵੀ ਤਗੜੇ ਹੋ ਕੇ ਆਪਾਂ ਜਿਹੜੇ ਕਿਸਾਨਾਂ ਥੱਲੇ ਜ਼ਮੀਨ ਉਹਨਾਂ ਦੀਆਂ ਚੁਕੌਤੇ ਦੀਆਂ ਪਰਚੀਆਂ ਕੱਟ ਕੇ ਤੇ Punjab ਦੀ ਇਨਕਮ ਨੂੰ ਵਧਾਈਏ। ਤੁਸੀਂ ਜਿੱਥੋਂ ਤਨਖਾਹਾਂ ਲੈਂਦੇ ਜੇ ਉਸ ਡਿਪਾਰਟਮੈਂਟ ਦੀ ਸੁੱਖ ਮੰਗੋ, ਉਸ ਡਿਪਾਰਟਮੈਂਟ ਨੂੰ ਫਾਇਦੇ 'ਚ ਲਿਆਓ, ਤਾਂ ਜੋ ਤੁਹਾਨੂੰ ਵੀ ਤਨਖਾਹਾਂ ਦੇਣ 'ਚ ਤੇ Punjab ਦਾ ਵਿਕਾਸ ਕਰਨ 'ਚ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ।
SMZ news ਦੇ ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।